ਕੀ ਆਖਾਂ ਤੈਨੂੰ ਸਰਕਾਰੇ ਨੀ, ਗੱਲ-ਗੱਲ 'ਤੇ ਝੂਠੇ ਲਾਰੇ ਨੀ। ਲੱਖ ਵਾਅਦੇ ਪੂਰਾ ਇੱਕ ਨਾ ਕੀਤਾ, ਕਿੰਨੇ ਰੁਲ ਗਏ ਘਰ ਵਿਚਾਰੇ ਨੀ। ਜਵਾਨੀ ਪਹਿਲੇ ਪਹਿਰ ਦੀ ਸਾਡੀ ਧਰਨਿਆਂ 'ਤੇ ਰੁਲ ਗਈ ਏ। ਬੰਦ ਪਏ ਦਰਵਾਜ਼ੇ ਸਾਡੇ, ਖ਼ੌਰੇ ਕਿਸਮਤ ਕੀਹਦੀ ਖੁੱਲ੍ਹ ਗਈ ਏ। ਅੱਗ ਲਾ ਕੇ ਸਾਡੇ ਸੀਨੇ ਤੂੰ ਦੱਸ ਕਿੰਨ੍ਹਾਂ ਦੇ ਠਾਰੇ ਨੀ। ਕੀ ਆਖਾਂ ਤੈਨੂੰ ਸਰਕਾਰੇ ਨੀ, ਗੱਲ-ਗੱਲ 'ਤੇ ਤੇਰੇ ਲਾਰੇ ਨੀ। ਲੱਖ ਵਾਅਦੇ ਪੂਰਾ ਇੱਕ ਨਾ ਕੀਤਾ, ਕਿੰਨੇ ਰੁਲ ਗਏ ਘਰ ਵਿਚਾਰੇ ਨੀ। ਕੀ ਪਤਾ ਉਹਨੂੰ ਜ਼ਮਾਨੇ ਦਾ, ਕਮਲੀ ਭੁੱਖ ਪਿਆਸ 'ਚ ਬੈਠੀ ਏ। ਪੁੱਤ ਛੇਤੀ ਮੇਰਾ ਲੱਗੂ ਨੌਕਰੀ, ਮਾਂ ਮੇਰੀ ਆਸ 'ਚ ਬੈਠੀ ਏ। ਆਸਾਂ ਦੇ ਜੋ ਉਸਾਰ ਲਏ, ਢਹਿ ਨਾ ਜਾਣ ਚੁਬਾਰੇ ਨੀ। ਕੀ ਆਖਾਂ ਤੈਨੂੰ ਸਰਕਾਰੇ ਨੀ, ਗੱਲ-ਗੱਲ 'ਤੇ ਤੇਰੇ ਲਾਰੇ ਨੀ। ਅਸੀਂ ਆਮ ਘਰਾਂ ਦੇ ਜਾਏ ਹਾਂ, ਮਿਹਨਤ ਕਰਕੇ ਅੱਗੇ ਆਏ ਹਾਂ। ਕਿਹੜਾ ਮੁੜ ਆਉਣਾ ਦੁਨੀਆਂ 'ਤੇ, ਇੱਕ ਪਾਸਾ ਕਰਨ ਲਈ ਆਏ ਹਾਂ। ਨਾ ਖੇੜਿਆਂ ਵੱਲ ਨੂੰ ਰਾਹ ਸਾਡੇ, ਨਾ ਛੱਡੀਏ ਤਖ਼ਤ ਹਜ਼ਾਰੇ ਨੀ। ਕੀ ਆਖਾਂ ਤੈਨੂੰ ਸਰਕਾਰੇ ਨੀ, ਗੱਲ-ਗੱਲ 'ਤੇ ਤੇਰੇ ਲਾਰੇ ਨੀ। ਬੂੰਦ ਬੂੰਦ ਨਾਲ ਸਾਗਰ ਭਰਜੇ, ਇੱਕ ਦਿਨ ਘੜਾ ਤੇਰਾ ਵੀ ਭਰ ਜਾਣਾ। ਬੇਰੁਜ਼ਗਾਰਾਂ 'ਤੇ ਚੱਲਣ ਲਾਠੀਆਂ, ਇੱਕ ਦਿਨ ਸਬਰਾਂ ਨੇ ਵੀ ਮਰ ਜਾਣਾ। ਛੇਤੀ ਤੈਨੂੰ ਜਵਾਬ ਮਿਲੂ, ਸਿਮਰਨ ਦੇ ਸਮਝ ਇਸ਼ਾਰੇ ਨੀ। ਕੀ ਆਖਾਂ ਤੈਨੂੰ ਸਰਕਾਰੇ ਨੀ, ਗੱਲ-ਗੱਲ 'ਤੇ ਝੂਠੇ ਲਾਰੇ ਨੀ। ਲੱਖ ਵਾਅਦੇ ਪੂਰਾ ਇੱਕ ਨਾ ਕੀਤਾ, ਕਿੰਨੇ ਰੁਲ ਗਏ ਘਰ ਵਿਚਾਰੇ ਨੀ।